ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Raula Junction ਤੇ, ਜਿੱਥੇ ਗੱਲ ਹੁੰਦੀ ਹੈ ਪੰਜਾਬ ਦੇ ਸਿਤਾਰਿਆਂ ਦੀ ਸੱਚੀ ਕਹਾਣੀ ਦੀ। ਅੱਜ ਅਸੀਂ ਗੱਲ ਕਰਾਂਗੇ ਉਸ ਕੁੜੀ ਦੀ ਜੋ ਆਪਣੇ ਗੀਤਾਂ ਨਾਲ ਪੂਰੀ ਦੁਨੀਆ 'ਚ ਛਾਈ ਹੋਈ ਹੈ। ਜੀ ਹਾਂ, ਗੱਲ ਕਰ ਰਹੇ ਹਾਂ Sunanda Sharma ਦੀ, ਪਰ ਅੱਜ ਗੱਲ ਉਸ ਦੇ ਗੀਤਾਂ ਦੀ ਨਹੀਂ, ਗੱਲ ਹੈ ਉਸ ਦੇ boyfriend ਦੀ। ਜੀ ਹਾਂ, Sunanda ਦਾ ਨਵਾਂ ਗੀਤ ਆਇਆ Boyfriend, ਤੇ ਹੁਣ ਪੂਰਾ ਇੰਟਰਨੈਟ ਇਹੀ ਪੁੱਛ ਰਿਹਾ ਹੈ, ਇਹ ਮੁੰਡਾ ਕੌਣ ਹੈ ਜਿਹਦੇ ਨਾਲ Sunanda ਇੰਨਾ ਖੁਸ਼ ਦਿਖ ਰਹੀ ਹੈ। ਤਸਵੀਰਾਂ ਤੇ ਵੀਡੀਓ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਗੀਤ ਨਹੀਂ, ਇੱਕ ਰੀਅਲ ਲਵ ਸਟੋਰੀ ਹੈ। Sunanda ਨੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਸੀ, ਕੈਪਸ਼ਨ ਸੀ, "He said let's not tell anyone yet. I said let's post it." ਇਹ ਪੋਸਟ ਦੇਖ ਕੇ ਫੈਨਸ ਪਾਗਲ ਹੋ ਗਏ। ਓ ਮਾਈ ਗੋਡ, Sunanda Sharma ਦਾ boyfriend ਆ ਗਿਆ। ਪਰ ਚਿਹਰਾ ਓਝਲ ਸੀ, ਸਿਰਫ ਪਿੱਠ ਤੋਂ ਵਿਖ ਰਿਹਾ ਸੀ। ਹੁਣ ਤੇ ਫਿਰ ਜਦ Sunanda ਦਾ ਨਵਾਂ ਗੀਤ ਆਇਆ, ਉਹੀ ਮੁੰਡਾ ਉਸ ਗੀਤ ਦੀ ਵੀਡੀਓ 'ਚ ਨਜ਼ਰ ਆਇਆ। ਲੰਬਾ, ਗੋਰਾ ਅਤੇ ਇੰਗਲਿਸ਼ ਟੱਚ, Sunanda ਨਾਲ ਕੈਮਿਸਟਰੀ ਫੁੱਲ ਫਿਲਮੀ। ਲੋਕਾਂ ਨੇ ਕਿਹਾ, ਹੁਣ ਤਾਂ ਪੱਕਾ ਹੋ ਗਿਆ, ਇਹੀ ਹੈ Sunanda ਦਾ ਰੀਅਲ boyfriend। ਖਬਰਾਂ ਆਈਆਂ ਕਿ ਇਹ ਮੁੰਡਾ ਜੋਸ਼ੂਆ ਸਟਰਲਿੰਗ ਹੈ, ਲੰਡਨ ਦਾ ਮਾਡਲ, ਕੈਨੇਡੀਅਨ ਬੈਕਗ੍ਰਾਉਂਡ ਨਾਲ। ਪਰ ਰੁਕੋ, ਗੱਲ ਇੱਥੇ ਖਤਮ ਨਹੀਂ ਹੋਈ। Sunanda ਨੇ ਕੁਝ ਦਿਨ ਬਾਅਦ ਸਟੋਰੀ ਪਾਈ, "ਸਾਡੇ ਇੱਥੇ ਤਾਂ ਸਿਆਪਾ ਪੈ ਗਿਆ ਭਰਾ।" ਹੁਣ ਲੋਕ ਕਹਿਣ ਲੱਗ ਪਏ, ਇਹ ਤਾਂ Sunanda controversy ਤੋਂ ਬਚ ਰਹੀ ਹੈ। ਕਿਸੇ ਨੇ ਕਿਹਾ ਪਬਲਿਸਿਟੀ ਸਟੰਟ, ਕਿਸੇ ਨੇ ਕਿਹਾ ਸਿਰਫ ਫਰੈਂਡਸ਼ਿਪ। ਪਰ ਵੀਰੇ, ਜਿਹੜਾ ਕੈਮਿਸਟਰੀ ਵੀਡੀਓ 'ਚ ਸੀ, ਉਹੀ ਫਰੈਂਡਸ਼ਿਪ ਵਾਲੀ ਤਾਂ ਕਦੇ ਹੋ ਨਹੀਂ ਸਕਦੀ। ਹੁਣ ਆਓ ਗੀਤ ਦੀ ਗੱਲ ਕਰੀਏ। ਗੀਤ 'ਚ ਇੱਕ ਸੀਨ ਹੈ ਜਿੱਥੇ Sunanda ਉਸ ਨੂੰ ਪੰਜਾਬੀ ਸਿਖਾ ਰਹੀ ਹੈ। ਉਹ ਮੁੰਡਾ ਕਹਿੰਦਾ ਹੈ, "ਤੁਸੀਂ ਕਿਵੇਂ ਹੋ?" ਤੇ Sunanda ਹੱਸਦੀ ਕਹਿੰਦੀ ਹੈ, "ਬਸ ਕਰ, ਕਿਵੇਂ ਨਹੀਂ ਕਿਵੇਂ।" ਉਹ ਮੋਮੈਂਟ ਇੰਨਾ ਕਿਊਟ ਹੈ ਕਿ ਲੋਕਾਂ ਨੇ ਕਮੈਂਟ ਕੀਤਾ, Sunanda ਆਪਣੇ ਰੀਅਲ boyfriend ਨੂੰ ਪੰਜਾਬੀ ਬੋਲਣਾ ਸਿਖਾ ਰਹੀ ਹੈ। ਫੈਨਸ ਨੇ ਰੀਲਸ ਬਣਾਈਆਂ। ਕਿਸੇ ਨੇ ਲਿਖਿਆ, "ਗੋਰਾ ਮੁੰਡਾ ਦੇਸੀ ਸਟਾਈਲ।" ਕਿਸੇ ਨੇ ਕਿਹਾ, Sunanda ਨੇ ਲੰਡਨ ਨੂੰ ਵੀ ਪੰਜਾਬੀ ਬਣਾ ਦਿੱਤਾ। ਹੁਣ ਗੱਲ ਹੋਰ ਇੰਟਰਸਟਿੰਗ ਬਣਦੀ ਹੈ। Sunanda ਨੇ ਇੱਕ ਇੰਟਰਵਿਊ 'ਚ ਕਿਹਾ, "ਮੈਨੂੰ ਲੱਗਦਾ ਲਵ ਲੈਂਗੁਏਜ ਸਿਰਫ ਪੰਜਾਬੀ ਹੋਣੀ ਚਾਹੀਦੀ ਏ। ਉਹ ਸਮਝ ਨਹੀਂ ਸਕਦਾ, ਪਰ ਮੈਂ ਉਸ ਨੂੰ ਸਿਖਾ ਰਹੀ ਹਾਂ।" ਇਹ ਸੁਣ ਕੇ ਫੈਨ ਇਮੋਸ਼ਨਲ ਹੋ ਗਏ। ਕਿਸੇ ਨੇ ਕਿਹਾ, Sunanda ਪਿਆਰ ਨੂੰ ਪੰਜਾਬੀ ਬਣਾ ਕੇ ਛੱਡੂਗੀ, ਤੇ ਇਹੀ ਲਾਈਨ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਹੁਣ ਲੋਕਾਂ ਨੂੰ ਲੱਗਦਾ ਹੈ ਕਿ ਇਹ ਸੱਚੀ ਲਵ ਸਟੋਰੀ ਹੈ ਜਾਂ ਵੀਡੀਓ ਦੀ ਪ੍ਰਮੋਸ਼ਨ, ਪਰ ਵਟਐਵਰ it it is, ਲੋਕ ਕਹਿ ਰਹੇ ਨੇ Sunanda Sharma ਦੀ ਚਾਰਮ ਅਲੱਗ ਹੀ ਲੈਵਲ ਤੇ ਆ ਗਈ ਹੈ। ਹੁਣ ਕੁਝ ਰਿਪੋਰਟਸ ਆ ਰਹੀਆਂ ਨੇ ਕਿ ਜੋਸ਼ੂਆ ਸਟਰਲਿੰਗ ਪੂਰੀ ਤਰ੍ਹਾਂ ਪੰਜਾਬ ਆ ਗਿਆ ਹੈ। ਉਹ ਕੁਝ ਸ਼ੋਅ 'ਚ Sunanda ਨਾਲ ਵੀ ਵੇਖਿਆ ਗਿਆ ਹੈ। ਉਹ ਪੰਜਾਬੀ ਵਰਡਸ ਰਿਪੀਟ ਕਰਦਾ ਹੈ, ਜਿਵੇਂ "ਸੋਹਣੀਏ, ਤੁਸੀਂ ਚੰਗੀ ਲੱਗਦੀ ਹੋ।" ਤੇ ਲੋਕ ਕਹਿ ਰਹੇ ਨੇ Sunanda Sharma ਨੇ ਅੰਗਰੇਜ਼ ਨੂੰ ਵੀ ਪੰਜਾਬੀ ਬਣਾ ਦਿੱਤਾ। ਇੱਕ ਫੈਨ ਨੇ ਕਮੈਂਟ ਕੀਤਾ, Sunanda ਦਾ ਲਵ ਸਟੋਰੀ ਪੂਰੇ ਅਮਰਿੰਦਰ ਗਿੱਲ ਮੂਵੀ ਦੀ ਤਰ੍ਹਾਂ ਲੱਗਦੀ ਹੈ। ਤੇ ਅਜੇ ਤੱਕ ਇਹ ਕਨਫਰਮ ਨਹੀਂ ਹੋਇਆ ਕਿ ਜੋਸ਼ੂਆ ਸਟਰਲਿੰਗ ਉਸ ਦਾ ਰੀਅਲ boyfriend ਹੈ ਜਾਂ ਵੀਡੀਓ ਦਾ ਕੋ-ਐਕਟਰ, ਪਰ Sunanda ਦੀ ਸਮਾਈਲ, ਉਹਦੀ ਕੈਮਿਸਟਰੀ ਤੇ ਪੰਜਾਬੀ ਬੋਲਣਾ ਸਿਖਾਉਣ ਵਾਲੇ ਮੋਮੈਂਟ ਲੋਕਾਂ ਨੂੰ ਇਮੋਸ਼ਨਲ ਵੀ ਕਰ ਗਏ ਤੇ ਕਿਊਰੀਅਸ ਵੀ। ਤਾਂ ਵੀਰਿਓ, ਤੁਹਾਡੇ ਅਕੋਰਡਿੰਗ ਕੀ ਲੱਗਦਾ ਏ ਕਿ Sunanda Sharma ਨੇ ਆਪਣਾ ਰੀਅਲ boyfriend ਸਭ ਨੂੰ ਦਿਖਾ ਦਿੱਤਾ ਜਾਂ ਫਿਰ ਇਹ ਇੱਕ ਪ੍ਰਮੋਸ਼ਨਲ ਲਵ ਸਟੋਰੀ ਏ? ਕਮੈਂਟਾਂ 'ਚ ਦੱਸੋ ਆਪਣੀ ਸੋਚ। ਜੇ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ Raula Junction ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਦੋਸਤੋ ਅਗਲੀ ਨਵੀਂ ਅਪਡੇਟ ਨਾਲ, ਜਦ ਤੱਕ ਲਈ ਧੰਨਵਾਦ ਜੀ।